ਅੱਜ ਨਾ ਜੇ ਮੈਂ ਗੱਲ ਕਰਨਾ ਸੱਜਣੋ, ਉਹ ਗੱਲ ਹੋਈ ਪਈ ਆ, ਜਿਵੇਂ ਆਪਾਂ ਕਹਿੰਦੇ ਨਹੀਂ ਹੁੰਦੇ ਵੀ ਪਹਿਲਵਾਨਾਂ ਵਾਂਗੂ ਯਾਰ ਵੱਛੀ ਫਸ ਫਸ ਕੇ ਤੁਰਦੀ ਆ, ਉਹ ਗੱਲਬਾਤ ਆ ਬਾਈ। ਇੱਥੋਂ ਅਗਲੇ ਬੰਨਿਓ ਲੇਵਾ ਦੇਖ ਸਕਦੇ ਹੋ। ਤੇ ਮੇਨ ਗੱਲ ਆ ਨਾ ਜਿਹੜੀ, ਥਣ ਥੁਣ ਤਾਂ ਐਂ ਲੱਗਿਆ ਪੂਰਾ ਅੱਵਲ ਦਰਜੇ ਦਾ, ਟੌਪ ਕੁਆਲਿਟੀ ਵਾਲਾ ਥਣ ਥਣੌਟ ਲੱਗਿਆ। ਤੇ ਵੱਛੀ ਹੁਣ ਤੁਹਾਨੂੰ ਜੱਜਮੈਂਟ ਹੁੰਦੀ ਵੀ ਹੋਊਗੀ ਵੀਡੀਓ ਦੇਖ ਕੇ, ਵਾਕਈ ਪਹਿਲਵਾਨਾਂ ਵਾਂਗੂ ਤੁਰਦੀ ਆ ਯਾਰ ਫਸ ਫਸ ਕੇ, ਕਿਉਂਕਿ ਜਾਨ ਵਾਲੀ ਵੱਛੀ ਆ। ਮੇਨ ਗੱਲ ਆ ਨਾ ਜਿਹੜੀ, ਮੂੰਹੋਂ ਚਾਰ ਦੰਦ ਹੈ, ਹਜੇ ਪਹਿਲਾ ਸੂਆ ਇਹਦਾ ਤੇ 13 ਕਿਲੋ ਬੋਲੀ ਬਾਈ ਕਹਿੰਦਾ ਇਸ ਟਾਈਮ ਤੀਜੇ ਦਿਨ ਇਹਦੇ ਥੱਲੇ ਹਾਜ਼ਰ ਹੈ ਸੱਜਣੋ।
ਹਾਂਜੀ।
ਜੇ 13 ਅੱਜ ਹਾਜ਼ਰ ਕਰਦੀ ਆ ਤਾਂ 15 16 ਪਾਉਣਾ ਇਹਨੂੰ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ ਸੱਜਣੋ। ਤੇ ਬਾਕੀ ਹੈਗੀ ਵੀ ਯਾਰ 5 ਸਟਾਰ ਹੈ, ਜਰਸੀ ਤੇ ਸਾਹੀਵਾਲ ਦਾ ਥੋੜਾ ਜਿਹਾ ਕ੍ਰੋਸ ਅੰਗ ਆ ਗਿਆ ਵੱਛੀ 'ਚ, ਤਾਂ ਕਰਕੇ ਇਹਦਾ ਥਣ ਥੁਣ ਸਾਹੀਵਾਲ ਕ੍ਰੋਸ ਅੰਗ ਕਰਕੇ ਨਾ ਐਨ ਸਿਰਾ ਕੁਆਲਿਟੀ ਦਾ ਲੱਗਿਆ। ਤੇ ਮੇਨ ਗੱਲ ਆ ਜਿਹੜੀ, ਮਾਂਗਰ ਵੀ ਵੱਛੀ ਆ ਤੇ ਹੈਗੀ ਵੀ ਯਾਰ ਠੰਡੀ ਸੀਲ ਆ ਬਾਈ ਪੂਰੀ ਐਨ।
ਹਾਂਜੀ, ਹਾਂ, ਹਾਂਜੀ
ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਲੱਗਿਆ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਜੇ ਨੇੜੇ ਗੱਲ ਕਰ ਲਾਂ ਸੱਜਣੋ, ਇਹਦੇ ਆਂਡਲੂ ਪਿੰਡ ਰਹਿ ਗਿਆ ਤੇ ਨੇੜੇ ਰਹਿ ਗਿਆ ਕਲਸੀਆਂ ਪਿੰਡ, ਕਿਉਂਕਿ ਕਲਸੀਆਂ ਪਿੰਡ ਆ ਜਿਹੜਾ ਮਸ਼ਹੂਰ ਪਿੰਡ ਹੈ ਪੰਜਾਬ ਦਾ, ਕਿਉਂਕਿ ਉਸ ਨਗਰ ਦੇ ਵਿੱਚੋਂ ਜੇ ਆਪਾਂ ਗੱਲ ਕਰ ਲਈਏ ਕਬੱਡੀ ਦਾ ਵੱਡਾ ਮੱਲ, ਕਬੱਡੀ ਦਾ ਸਪਾਈਡਰਮੈਨ ਵੀ ਕਹਿੰਦੇ ਨੇ, ਇੰਦਰਜੀਤ ਕਲਸੀਆਂ ਵਾਲੇ ਦਾ ਪਿੰਡ ਆ ਬਾਈ ਨੇੜੇ ਬਾਈ ਦੇ। ਅੱਜ ਦੀ ਵੀਡੀਓ 'ਚ ਸੱਜਣੋਂ ਦਿਖਾਵਾਂਗੇ ਆਪਾਂ ਤੁਹਾਨੂੰ ਚਾਰ ਜਰਸੀ ਦੇ ਨਗੀਨੇ। ਇੱਕ ਹੈਗੀ ਆ ਮੂੰਹੋਂ ਚਾਰ ਦੰਦ, ਪਹਿਲਣ ਸੂਈ ਹੋਈ ਆ, ਤੀਜਾ ਕੁ ਦਿਨ ਸੂਈ ਨੂੰ ਆ, 12 ਤੋਂ 13 ਕਿਲੋ ਬੋਲੀ ਰੈਡੀ ਆ, 15 ਤੋਂ 16 kg ਵਾਲੀ ਵੱਛੀ ਆ ਸੱਜਣੋ। ਤੇ ਤਿੰਨ ਹੈਗੀਆਂ ਨੇ ਬਾਈ ਤਿਆਰ ਦੁੱਧ ਵਾਲੀਆਂ, ਉਹ ਵੀ ਜਾਨਵਰ ਦਿਖਾਵਾਂਗੇ। ਤੇ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ। ਤੇ ਜਿਹੜੀ ਮੇਨ ਗੱਲ ਆ ਨਾ, ਇਹ ਸੱਜਣਾ ਦੇ ਜਿਹੜੇ ਰੇਟ ਹੁੰਦੇ ਨੇ ਸੱਜਣੋ, ਏਰੀਏ ਦੇ ਵਿੱਚੋਂ ਲਾ ਲਿਓ ਹਨਾ, ਵੀ ਰੇਟ ਬਾਈਆਂ ਦੇ ਜਮਾਂ ਐਨ ਖਿੱਚਵੇਂ ਹੁੰਦੇ ਨੇ, ਪੂਰੇ ਖਿੱਚਵੇਂ ਰੇਟ ਹੁੰਦੇ ਨੇ ਤੇ ਬਿਲਕੁਲ ਜੈਨੂਅਨ ਰੇਟ ਮਿਲਣਗੇ ਤੁਹਾਨੂੰ। ਤੇ ਜਾਨਵਰ ਵੀ ਬਾਈ ਕੋਲੇ ਜੈਨੂਅਨ ਮਿਲੂਗਾ ਤੇ ਮਿਲਣਗੀਆਂ ਵੀ ਜਰਸੀ ਬਾਈ ਅੱਜ ਟੌਪ ਦੀਆਂ ਚਾਰ। ਤੇ ਬਾਈ ਨਾਲ ਕਰਾਉਣੇ ਆ ਗੱਲਬਾਤ, ਆਜੋ ਬਾਈ।
ਹਾਂਜੀ।
ਹੋਰ ਬਾਈ ਜੀ ਕੀ ਹਾਲ ਚਾਲ ਹੈ?
ਹਾਂ, ਠੀਕ ਆ ਵੀਰੇ।
ਹੋਰਾਂ ਨੂੰ ਆਇਆ, ਹੋਰਾਂ ਨੂੰ ਆਇਆ।
ਹਾਂ, ਚੜ੍ਹਦੀ ਕਲਾ ਵੀਰੇ। ਹਾਂ ਸਰ, ਗੁਰਦੀਪ ਸਿੰਘ ਗਰੇਵਾਲ ਜੀ।
ਨਾਮ ਦੱਸ ਦਿਓ ਕੀ ਆਪਣਾ? ਗੁਰਦੀਪ ਸਿੰਘ ਗਰੇਵਾਲ, ਪਿੰਡ ਤੁੰਗਾਹੇੜੀ, ਜ਼ਿਲ੍ਹਾ ਲੁਧਿਆਣਾ।
ਹਾਂਜੀ, ਤੁੰਗਾ ਹਾਂਜੀ, ਲੁਧਿਆਣਾ।
ਲੈ ਸੱਜਣੋ, ਹਰੇਕ ਵੀਡੀਓ ਦੇ ਵਿੱਚ ਬਾਈ ਦਾ ਬੇਟਾ ਹੁੰਦਾ, ਉਹ ਮੇਰਾ ਖਿਆਲ ਆ ਬਿਜੀ ਅੱਜ ਕਿਤੇ ਹਨਾ।
ਵੀ ਜੀ, ਹਾਂਜੀ, ਰਿਸ਼ਤੇਦਾਰੀ ਕਿਹਾ ਹੋਇਆ।
ਹਾਂ, ਉਹ ਗਏ ਹੋਏ ਨੇ ਮੈਰਿਜ ਤੇ, ਤਾਂ ਕਰਕੇ ਆਪਾਂ ਬਾਈ ਜੀ ਨੂੰ ਲਿਆ ਅੱਜ ਵੀਡੀਓ ਦੇ ਵਿੱਚ, ਕਿਉਂਕਿ ਅੱਜ ਦੀ ਡਿਟੇਲ ਸਾਰੀ ਆਪਾਂ ਬਾਈ ਨੂੰ ਪੁੱਛਾਂਗੇ ਤੇ ਰੇਟ ਵੇਟ ਵੀ ਬਾਈ ਤੋਂ ਲਵਾਂਗੇ, ਕਿਉਂਕਿ ਖਰੀਦਦਾਰ ਹੈ ਬਾਈ, ਕੈਮਰੇ 'ਚ ਥੋੜਾ ਜਿਹਾ ਘੱਟ ਆਉਂਦਾ ਬਾਈ, ਮਾਲ ਖਰੀਦਣ ਦੇ ਰਹਿੰਦਾ ਹਨਾ।
ਹਾਂਜੀ ਹਾਂਜੀ, ਬਿਲਕੁਲ
ਹਾਂ, ਕਿਉਂਕਿ ਬਾਈ ਮਾਲ ਖਰੀਦ ਕੇ ਲੈ ਕੇ ਆਉਂਦਾ ਤੇ ਉਹ ਬਾਈ ਦੀ ਡਿਊਟੀ ਆ ਮਾਲ ਵੇਚਣ ਦੀ ਘਰੇ।
ਵਿੱਚ। ਹਾਂਜੀ ਹਾਂਜੀ,
ਅੱਜ ਉਹ ਗੈਰ ਹਾਜ਼ਰ ਹੈ, ਹੁਣ ਪਿਛਲੇ ਕਈ ਦਿਨਾਂ ਤੋਂ ਦੋਹੇ ਕੰਮ ਬਾਈ ਇਹ ਕਰਦਾ ਆਉਂਦਾ। ਤਾਂ ਕਿਹੜੇ ਬੰਨੇ ਸਟਾਰਟ ਕਰੀਏ ਬਾਈ ਫਿਰ ਆਪਾਂ?
ਪਹਿਲੇ ਨੰਬਰ ਤੋਂ ਜੀ।
ਇੱਥੋਂ ਕਰੀਏ।
ਹਾਂ ਹਾਂਜੀ, ਰੋਡ ਤੇ।
ਲੈ ਤਰਸ ਬਾਈ ਆਏ ਤੇ ਮਾਰ ਦੇ ਕੈਮਰਾ ਵੀ ਆਹ ਨਗੀਨਾ ਦਿਖਾ ਦੇ ਇੱਕ ਵਾਰੀ ਸੱਜਣੋ।
ਹਾਂਜੀ
ਇਹ ਪੈਂਦੀ ਆ ਵੀ ਥੋੜੀ ਜਿਹੀ ਸਾਹੀਵਾਲ ਕ੍ਰਾਸ ਦੇ ਵਿੱਚ ਪੈਂਦੀ ਆ ਤੇ ਫੇਸ ਕੁਆਲਿਟੀ ਦਿਖਾ ਦੇ ਤੇ ਲਵੇ ਲਾ ਕੇ ਨਾ ਲੇਵਾ ਲੂਆ ਦਿਖਾ ਦੇ ਬਾਈ, ਐਨ ਥਣ ਥੁਣ ਐਨ ਦਿਖਾ ਦੇ ਨੇੜੇ ਤੋਂ, ਇੱਥੋਂ ਦਿਖਾ ਦੇ ਐਨ ਸਮਾਰ ਕੇ।
ਹਾਂਜੀ।
ਲੈ ਬਾਕੀ ਨਾ ਇਹ ਸੱਜਣੋ ਇਹਦੇ ਥਣ ਥੁਣ ਦੀ ਗੱਲ ਕਰ ਲਈਏ, ਥਣ ਥੁਣ ਤਾਂ ਐ ਲੱਗੇ ਨੇ ਪੂਰੇ ਟੌਪ ਕੁਆਲਿਟੀ ਦੇ। ਇਧਰਲੇ ਬੈਕ ਤੋਂ ਵੀ ਦਿਖਾ ਦੇ ਬਾਈ, ਤਾਂ ਇੱਥੇ ਤੋਂ ਲੇਵਾ ਲੂਵਾ ਦਿਖਾ ਦਿਆਂ। ਆਪਾਂ ਜਿਵੇਂ ਕਹਿ ਨਹੀਂ ਦਿੰਦੇ ਯਾਰ ਫੁੱਟਬਾਲ ਵਾਂਗੂ ਵੱਛੀ ਫਸੀ ਖੜੀ ਆ, ਤੇ ਹੈਗੀ ਵੀ ਐਨ ਸਿਰਾ ਕੁਆਲਿਟੀ ਦੀ ਆ, ਪੂਰੀ ਟੌਪ ਦੀ ਵੱਛੀ ਆ। ਤੇ ਇਹਦਾ ਸੂਆ ਕਿਹੜਾ ਤੇ ਕੈ ਇੱਕ ਦਿਨਾਂ ਦੀ ਸੂਈ ਆ ਬਾਈ ਇਹ?
ਇਹ ਜੀ ਅੱਜ ਤੀਜਾ ਦਿਨ ਸੂਈ ਨੂੰ ਹੋ ਗਿਆ।
ਅੱਛਾ ਜੀ।
ਪਲੂਣ ਬੱਸੀ ਆ, ਦੰਦਾਂ ਚ ਆ, ਚਾਰ ਦੰਦ ਆ, ਮਗਰ ਵੀ ਬੱਸੀ ਆ ਜੀ।
ਅੱਛਾ, ਚਾਰ ਦੰਦ। ਅੱਛਾ, ਇਹਦੇ ਮਗਰ ਵੀ ਵੱਛੀ ਆ।
ਮਗਰ ਬੱਸੀ, ਹਾਂਜੀ।
ਲੈ ਸੱਜਣੋ, ਇੱਕ ਪਲੱਸ ਪੁਆਇੰਟ ਹੋਰ ਆ, ਉਹ ਤਿਆਰ ਕਰਨ ਵਾਲੀ ਆਈਟਮ ਆ, ਇੱਕ ਨਾਲ ਇੱਕ ਨਗੀਨਾ, ਜਿਵੇਂ ਤੁਹਾਨੂੰ ਮੈਂ ਮੋਹਰਾ ਨਸਲ ਦੇ ਵਿੱਚ ਕਹਿਣਾ ਨਾ ਫ੍ਰੀ ਆ, ਉਹ ਕੰਮ ਅੱਜ ਬਾਈ ਨੇ ਕਰਤਾ ਬਾਈ, ਇੱਕ ਨਾਲ ਇੱਕ ਨਗੀਨਾ ਫ੍ਰੀ ਆ।
ਹਾਂਜੀ ਹਾਂਜੀ
ਕਿਉਂਕਿ ਜਿਹੜਾ ਚੰਗਾ ਜਾਨਵਰ ਆ ਯਾਰ, ਵੱਡੇ ਦੁੱਧ ਵਾਲਾ, ਜ਼ਿਆਦੇ ਦੁੱਧ ਵਾਲਾ, ਉਹਦੇ ਬੱਚੇ ਵੀ ਵਧੀਆ ਕੀਮਤ ਦੇ ਤਿਆਰ ਹੁੰਦੇ ਨੇ ਜੇ ਆਪਾਂ ਲਾ ਲਈਏ ਬਾਈ, ਹਨਾ।
ਹਾਂਜੀ ਹਾਂਜੀ, ਬਿਲਕੁਲ, ਹਾਂਜੀ ਹਾਂਜੀ, ਬਿਲਕੁਲ।
ਬੋਲੀ ਕਿੰਨੀ ਕੁ ਤਿਆਰ ਹੋਊਗੀ?
ਬੋਲੀ 13 ਕਿਲੋ ਹੈਗੀ ਜੀ ਹੁਣ ਹਾਜ਼ਰ ਆ।
ਹੈ 13 12 ਕਹਦੇ।
ਹਾਂਜੀ ਹਾਂ, ਚੱਲ 12 ਕਿਲੋ ਘਟਾ ਲਓ, ਪਰ ਆਪਾਂ ਘੱਟ ਹੀ ਦੱਸਾਂਗੇ, ਪਰ ਜ਼ਿਆਦੇ ਆ ਜੀ।
ਮੈਂ ਇੱਕ ਗੱਲ, ਆਪਾਂ ਤਾਂ ਇੱਕ ਗੱਲ ਕਹਿਣਾ, ਜਿਹੜਾ ਸੱਜਣ ਤੇਰੇ ਕੋਲੇ ਘਰੇ ਆਵੇ ਕਿਲੋ ਅੱਧੀ ਕਿਲੋ ਵੱਧ ਹੀ ਨਿਕਲੇ।
ਹਾਂਜੀ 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 ਹਾਂਜੀ, ਬਾਬਾ ਇਹ ਤੋਲ ਸਕਦਾ ਦੁੱਧ ਇਹਦਾ। ਹਾਂਜੀ ਹਾਂਜੀ, 17 18 ਸੇਰੀ ਆ ਜੀ ਇਹ ਬੜੀ।
ਹਾਂ, ਇੱਥੇ ਤੋਂ ਨਾ ਨਾਰਾਜ਼ ਹੋ ਕੇ ਨਾ ਜਾਵੇ ਉਹ ਗੇਟ ਤੇਰੇ ਬੰਦਾ। ਅੱਛਾ, ਬੰਦਾ ਨਾ ਗੁਣੇ ਗਾਉਂਦਾ ਜਾਵੇ ਵੀ ਸੱਜਣ ਨੇ ਯਾਰ ਕਿ ਕਿਲੋ ਘੱਟ ਹੀ ਦੱਸਿਆ ਆਪਾਂ ਨੂੰ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ। ਨਹੀਂ ਤੁਸੀਂ ਤੁਹਾਡੇ ਜੀ ਪਹਿਲੀ ਵੀਡੀਓ ਆ, ਪੂਰੀਆਂ ਨਹੀਂ ਹੁੰਦੀਆਂ, ਬਹੁਤ ਗੁੱਸੇ ਮਿੱਤਰ ਹੁੰਦੇ ਆ ਭਾਈ ਭੈਣ, ਕਹਿੰਦੇ ਛੇਤੀ ਛੇਤੀ ਲਿਆ ਕੇ ਦੇ ਬਈ।
ਹਾਂਜੀ, ਅੱਛਾ ਜੀ। ਉਹ ਫਿਰ ਇੱਕ ਬੰਦਾ ਹੋਰ ਲਾ ਲਾ ਨਾਲ ਖਰੀਦਣ ਵਾਲਾ।
ਹਾਂਜੀ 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 ਹਾਂਜੀ, ਨਹੀਂ ਹੁਣ ਵੱਧ ਤੋਂ ਵੱਧ ਖਰੀਦਾਂਗੇ ਜੀ।
ਅੱਛਾ, ਲੈ ਬੈੜੀ ਤੋੜ ਕੇ ਦਿਖਾ ਦੇ ਬਾਈ, ਇਹਦਾ ਰੇਟ ਰੂਟ ਵੀ ਕਰਾਵਾਂਗੇ, ਇੱਕ ਵਾਰੀ ਤੋੜ ਕੇ ਦਿਖਾਉਂਦੇ ਆ ਤੁਹਾਨੂੰ, ਕਿਉਂਕਿ ਸੱਜਣ ਕਹਿ ਦਿੰਦੇ ਨੇ ਵੀ ਵਿੱਚ ਯਾਰ ਤੁਸੀਂ ਗੱਲਾਂ ਲੱਗ ਜਾਂਦੇ ਹੋ, ਕਿਉਂਕਿ ਗੱਲਾਂ ਵੀ ਨਾ ਜਾਣਕਾਰੀ ਵਾਲੀਆਂ ਕੁਝ ਕਰਨੀਆਂ ਪੈਂਦੀਆਂ ਨੇ ਨਾ ਬਾਈ।
ਹਾਂਜੀ ਹਾਂਜੀ ਹਾਂਜੀ, ਨਹੀਂ ਹਾਂਜੀ ਹਾਂਜੀ, ਚੰਗੀਆਂ ਪਸ਼ੂ ਹੁੰਦੀਆਂ ਜੀ।
ਜਾਨ ਜੂਨ ਬੈੜੀ ਚ ਬਾਲੀ ਵਾਲਾ ਤਰਸ ਨੇੜੇ ਲਾ ਦੇ ਲੇਵੇ ਦੇ, ਕੈਮਰਾ ਐਨ ਦਿਖਾ ਦੇ ਥੱਲਿਓਂ ਬਾਈ। ਉਹੀ ਗੱਲ ਆ ਸੱਜਣੋ, ਜਾਨ ਜੂਨ ਬੈੜੀ ਚ ਪੂਰੀ ਆ ਤੇ ਕੱਦ ਵੀ ਬੈੜੀ ਦਾ ਹੈਗਾ ਵਧੀਆ ਬਾਈ। ਇੱਥੇ ਤੋਂ ਘੁਮਾ ਲਓ ਜੀ। ਅੱਜ ਨਾ ਜੇ ਮੈਂ ਗੱਲ ਕਰਨਾ ਸੱਜਣੋ, ਉਹ ਗੱਲ ਹੋਈ ਪਈ ਆ, ਜਿਵੇਂ ਆਪਾਂ ਕਹਿੰਦੇ ਨਹੀਂ ਹੁੰਦੇ ਵੀ ਪਹਿਲਵਾਨਾਂ ਵਾਂਗੂ ਯਾਰ ਵੱਛੀ ਫਸ ਫਸ ਕੇ ਤੁਰਦੀ ਆ, ਉਹ ਗੱਲਬਾਤ ਆ ਬਾਈ। ਇੱਥੋਂ ਅਗਲੇ ਬੰਨਿਓ ਲੇਵਾ ਦੇਖ ਸਕਦੇ ਹੋ। ਤੇ ਮੇਨ ਗੱਲ ਆ ਨਾ ਜਿਹੜੀ ਥਣ ਥੁਣ ਤਾਂ ਐਂ ਲੱਗਿਆ ਪੂਰਾ ਅੱਵਲ ਦਰਜੇ ਦਾ ਟੌਪ ਕੁਆਲਿਟੀ ਵਾਲਾ ਥਣ ਥਣੌਟ ਲੱਗਿਆ। ਤੇ ਵੱਛੀ ਹੁਣ ਤੁਹਾਨੂੰ ਜੱਜਮੈਂਟ ਹੁੰਦੀ ਵੀ ਹੋਊਗੀ ਵੀਡੀਓ ਦੇਖ ਕੇ, ਵਾਕਈ ਪਹਿਲਵਾਨਾਂ ਵਾਂਗੂ ਤੁਰਦੀ ਆ ਯਾਰ ਫਸ ਫਸ ਕੇ, ਕਿਉਂਕਿ ਜਾਨ ਵਾਲੀ ਵੱਛੀ ਆ। ਮੇਨ ਗੱਲ ਆ ਨਾ ਜਿਹੜੀ ਮੂੰਹੋਂ ਚਾਰ ਦੰਦ ਹੈ, ਹਜੇ ਪਹਿਲਾ ਸੂਆ ਇਹਦਾ, ਤੇ 13 ਕਿਲੋ ਬੋਲੀ ਬਾਈ ਕਹਿੰਦਾ ਇਸ ਟਾਈਮ ਤੀਜੇ ਦਿਨ ਇਹਦੇ ਥੱਲੇ ਹਾਜ਼ਰ ਹੈ ਸੱਜਣੋ।
ਹਾਂਜੀ
ਜੇ 13 ਅੱਜ ਹਾਜ਼ਰ ਕਰਦੀ ਆ ਤਾਂ 15 16 ਪਾਉਣਾ ਇਹਨੂੰ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ ਸੱਜਣੋ। ਤੇ ਬਾਕੀ ਹੈਗੀ ਵੀ ਯਾਰ 5 ਸਟਾਰ ਹੈ, ਜਰਸੀ ਤੇ ਸਾਹੀਵਾਲ ਦਾ ਥੋੜਾ ਜਿਹਾ ਕ੍ਰੋਸ ਅੰਗ ਆ ਗਿਆ ਵੱਛੀ 'ਚ, ਤਾਂ ਕਰਕੇ ਇਹਦਾ ਥਣ ਥੁਣ ਸਾਹੀਵਾਲ ਕ੍ਰੋਸ ਅੰਗ ਕਰਕੇ ਨਾ ਐਨ ਸਿਰਾ ਕੁਆਲਿਟੀ ਦਾ ਲੱਗਿਆ। ਤੇ ਮੇਨ ਗੱਲ ਆ ਜਿਹੜੀ ਮਾਂਗਰ ਵੀ ਵੱਛੀ ਆ ਤੇ ਹੈਗੀ ਵੀ ਯਾਰ ਠੰਡੀ ਸੀਲ ਆ ਬਾਈ ਪੂਰੀ ਐਨ।
ਹਾਂਜੀ ਹਾਂਜੀ ਹਾਂਜੀ, ਲਓ।
ਲੈ ਇਹਦਾ ਰੇਟ ਫਿਰ,
ਰੇਟ ਵੀ ਇਹਦਾ 55,000।
ਉਹ ਰੇਟ 'ਚ ਨਾ ਚੀਕ ਕਢਾ ਦੀ ਤੂੰ, ਮੈਂ ਡਰਦਾ ਸੀ ਪਹਿਲਾਂ ਵੀ ਤੂੰ ਕਰ ਦੇਗਾ ਰੇਟ ਵੱਡਾ।
ਨਹੀਂ ਨਹੀਂ ਨਹੀਂ, ਇਹ ਹੋਰ ਕਿਸੇ ਕੋਲ ਹੁੰਦੀ ਤੇ ਪੰਜ ਬੋਲਦਾ ਸੀ ਆਪ।
ਅੱਛਾ ਜੀ।
ਹਾਂਜੀ ਹਾਂਜੀ, ਇਹ ਜੀ ਹਾਂ,
ਉਹ ਮੈਂ ਤੇ ਮੈਂ ਤੇਰੀ ਤਾਰੀਫ ਕਰਕੇ ਹਟਿਆ ਦੀ ਵੀ ਏਰੀਏ ਦੇ ਵਿੱਚ ਸੱਜਣਾ ਦਾ ਰੇਟ ਆ ਜਿਹੜਾ ਸਭ ਤੋਂ ਉਹ ਮੈਂ ਤਾਂ ਕਹਿ ਦੂੰਗਾ ਹੁਣ 40 ਦੀ ਦੇ ਦੇ, ਹੁਣ 40 ਦੀ ਤਾਂ ਦੇਣੀ ਨਹੀਂ।
ਦੱਸ ਦੇ, ਤੁਸੀਂ ਦੱਸ ਦੇ, ਕੋਈ ਗੱਲ ਨਹੀਂ। ਹਾਂਜੀ।
ਕਿੰਨੇ ਦੀ ਦੇ ਦਾਂਗੇ?
ਸਹੀ ਕੋਈ ਗੱਲ।
ਜਮੇ ਸਹੀ।
ਹਾਂ, 50 ਛੱਡਾਂਗੇ।
ਰੱਸਾ ਫੜਾਉਣ ਵਾਲੀ ਗੱਲ ਹੀ ਕਰਦੇ।
50 ਚ ਇਹ ਖੀਰ ਹੀ ਹੈ ਬਸ।
ਅਖੀਰ ਹੋ ਗਈ ਜਮੇ, ਉਹ ਬਾਈ ਨੇ ਹੱਥ ਖੜੇ ਕਰਦੇ ਆ, ਕਹਿੰਦਾ 50 ਚ ਅਖੀਰ ਹੋ ਗਈ।
ਬੱਚੀ ਵਾਲੀ ਚੰਗੀ ਆ ਜੀ।
ਨਾ ਬੱਚੀ ਤੇਰੀ ਚੰਗੀ ਆ ਬਾਈ, ਇਹੀ ਜੀ ਗੱਲ ਹੀ 50 ਚੋਂ ਕਰਾਂਗੇ ਮਾਨਤਾ ਨਾ।
ਮਾਨਤਾਨ ਕਰਦਾ।
ਛੋਟ ਛੱਪਾ ਕਰਨਾ ਲੱਗੂਗਾ ਤੂੰ ਆਪਣੇ ਚੈਨਲ ਤੇ ਉੱਪਰ।
5-400
ਬਾਈ ਇਹਦੀ ਫੇਸ ਕੁਆਲਿਟੀ ਵੀ ਦਿਖਾ ਦੇ ਯਾਰ, ਇਹਦੀ ਵੀ ਫੇਸ ਕੁਆਲਿਟੀ ਦਿਖਾ ਦੇ। ਬੱਚੀ ਇਹ ਵੀ ਚੰਗੀ ਆ। ਇਹ ਆ ਗਈ ਸੱਜਣੋ ਪਿਓਰ ਜਰਸੀ ਦੇ ਵਿੱਚ ਆ ਗਈ ਜੇ ਮੈਂ ਕਰ ਲਾਂ ਗੱਲ। ਤੇ ਬਾਕੀ ਲੂਈ ਲਾਈ ਇਹਦੀ ਵੀ ਆਪਾਂ ਕਹਿ ਲਈ ਵੀ ਪਿਓਰ ਬਰਾਊਨ ਰੰਗ ਦੇ ਵਿੱਚ ਆ ਗਈ। ਤੇ ਬੱਚੀ ਸੱਜਣੋ ਇਹ ਵੀ ਚੰਗੀ ਆ, ਜਾਨ ਜੂਨ ਇਹ ਚ ਵੀ ਬਹੁਤ ਆ ਬਾਈ। ਅਗਲੇ ਬੰਨੇ ਇਹਦਾ ਵੀ ਥਣ ਤੁਹਾਨੂੰ ਦਿਖਾ ਦੇ ਸਮਾਰ ਕੇ। ਇਹਨੂੰ ਕਿਆ ਇੱਕ ਦਿਨ ਹੋ ਗਏ ਜੀ ਸੂਈ ਨੂੰ?
ਇਹਨੂੰ ਹੋ ਗਏ ਜੀ 10 ਦਿਨ।
ਅੱਛਾ, ਪਿੱਠ ਪੁੜੇ ਦੀ ਬਣਾਵਟ ਉੱਤੋਂ ਸਟਰਕਚਰ ਐਨ ਦਿਖਾ ਦਿਆ ਕਰ, ਤਰਸ ਢਿੱਲੋਂ ਕੱਢ ਦੇ ਕੰਡੇ ਹੁਣ ਤੂੰ।
ਹਾਂਜੀ, 10 ਦਿਨ।
ਇਹਨੂੰ ਕਿੰਨੇ ਦਿਨ ਹੋ ਗਏ ਜੀ?
10 ਦਿਨ ਹੋ ਗਏ ਜੀ।
ਇਹਨੂੰ 10 ਦਿਨ। ਲੈ ਤੋੜ ਦੋ। ਲੈ ਸੱਜਣੋ 10 ਦਿਨ ਸੂਈ ਨੂੰ ਹੋ ਗਏ। ਸੂਆ ਕਿਹੜਾ ਜੀ?
ਇਹ ਪਲੂਣੀ ਹੈ ਜੀ ਇਹ ਵੀ।
ਇਹ ਵੀ ਪਹਿਲਣ ਹੈ?
ਹਾਂਜੀ, ਹਾਂ, ਦੰਦਾਂ 'ਚ ਹੈ ਜੀ ਇਹ ਵੀ।
ਇਹ ਵੀ ਦੰਦਾਂ 'ਚ ਹੋਊਗੀ? ਤਾਂ ਇਹ ਵੀ ਸੱਜਣ ਹੋਵੇ ਬੱਚੀ ਦੰਦਾਂ 'ਚ ਐ। ਲੈ ਇਹਦਾ ਵੀ ਲੇਵਾ ਲੂਆ ਬਾਈ ਤੁਹਾਨੂੰ ਦਿਖਾ ਦਾਂ ਥੱਲੋਂ ਐਨ ਸਮਾਰ ਕੇ। ਬੱਚੀ ਇਹ ਵੀ ਟੌਪ ਕੁਆਲਿਟੀ ਦੀ ਆ ਬਾਈ, ਇਹੀ ਜੀ ਗੱਲ ਨਹੀਂ।
ਇਹ ਪੁੱਤ ਆ ਜਾ।
ਲੈ ਚਲੋ ਜੀ, ਲੈ ਚਲੋ, ਇੱਥੇ ਤੋਂ ਘੁਮਾ ਲਓ।
ਆ ਜਾ ਪੁੱਤ, ਥੋੜੀ ਜਗਦੀ।
ਘੁਮਾ ਲਓ, ਐ ਨੂੰ ਘੁਮਾ ਲਓ ਜੀ, ਕੋਈ ਗੱਲ ਨਹੀਂ। ਕਈ ਵਾਰੀ ਨਾ ਬੰਨਿਆ ਜ਼ਿਆਦੇ ਰਹਿਣਾ ਹੁੰਦਾ ਜਾਨਵਰ ਜਾਂ ਸੰਗਲ ਸੁੰਗਲ ਪਾਇਆ ਹੁੰਦਾ, ਆਪਾਂ ਲਿਆਰਾ ਪਾ ਲੈਣੇ ਘਰੇ ਆ ਕੇ, ਉਹਦਾ ਵਹਿਮ ਜਾਂ ਮਨਾਉਂਦੀ ਆ, ਮਾਰਦੀ ਆ ਛਾਲਾਂ ਬਾਈ।
ਹਾਂ ਤੋਂ ਜਗਦੀ। ਬੱਚੀ ਚੰਗੀ ਆ ਜੀ, ਹਾਂ ਜੀ।
ਤੋਰਾ ਤੂਰਾ ਚੰਗਾ ਬਾਈ, ਜਾਨ ਜੂਨ ਬਹੁਤ ਆ ਬੱਚੀ 'ਚ।
ਹਾਂਜੀ, ਆ ਜਾ ਪੁੱਤ।
ਬਾਕੀ ਪਿੱਠ ਪੁੜੇ ਦੀ ਬਣਾਵਟ ਚੰਗੀ ਆ ਪੂਰੀ। ਬਾ ਘੁਮਾ ਲਓ ਜੀ ਇੱਥੋਂ, ਪਰੇਸ਼ਾਨ ਨਾ ਕਰੋ ਇਹਨੂੰ। ਲੈ ਬਾਕੀ ਸੱਜਣੋ ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਇਹ ਆ ਗਈ ਪਿਓਰ ਜਰਸੀ ਦੇ ਵਿੱਚ ਆ ਗਈ। ਬਾ ਲੈ ਚੱਲੋ ਜੀ। ਬਾਕੀ ਉਹੀ ਗੱਲ ਆ ਵੀ ਥਣ ਥਣੋਟ ਬੱਚੀ ਦੇ ਜੇ ਗੱਲ ਕਰ ਲਈਏ ਸੱਜਣੋ, ਇਹਦੇ ਵੀ ਚੰਗਾ ਲੱਗਿਆ ਬਾਈ। ਇੱਥੇ ਤੋਂ ਦੇਖ ਸਕਦੇ ਹੋ ਪਿੱਠ ਪੁੜੇ ਦੀ ਬਣਾਵਟ ਤੇ ਪਿਛਲੇ ਬੰਨਿਓ ਵੀ ਲੇਵਾ ਲੂਵਾ ਤਰਸ ਦਿਖਾ ਦੇ ਬਾਈ ਨੇੜੇ ਲਾ ਕੇ ਕੈਮਰਾ। ਬਾਈ ਥਣ ਥੁਣ ਇਹਦੇ ਵੀ ਚੰਗਾ ਤੇ ਉੱਤੇ ਤੋਂ ਨਾ ਬਾਡੀ ਬੂਡੀ ਵੀ ਸਾਰੀ ਦਿਖਾ ਦੇ, ਪਛਾਣ ਨੂੰ ਹੋ ਕੇ ਸਾਰਾ ਸਟਰਕਚਰ ਦਿਖਾ ਦੇ ਇਹਦਾ, ਕਿਉਂ ਇਹ ਵੀ ਜਾਨ ਵਾਲੀ ਬੱਚੀ ਆ ਜਿਹੜੇ ਸੱਜਣ ਨੇ ਆ ਕੇ ਦੇਖ ਲਈ ਯਾਰ।
ਹਾਂਜੀ ਹਾਂਜੀ।
ਬੱਚੀ ਮੈਨੂੰ ਪੂਰੀ ਟੌਪ ਦੀ ਤੇ ਚੰਗੀ ਲੱਗੀ ਪੂਰੀ। ਇੱਥੇ ਤੋਂ ਫੇਸ ਕੁਆਲਿਟੀ ਦੇ ਬਾਈ ਉਹਦਾ ਮੂੰਹ ਕਰਾ ਦੇ ਇੱਕ ਵਾਰੀ।
ਪੁੱਤ।
ਲੈ ਇੱਥੇ ਤੋਂ ਸੱਜਣੋ ਇਹਦੀ ਫੇਸ ਕੁਆਲਿਟੀ ਦੇਖ ਸਕਦੇ ਹੋ ਬਾਈ। ਇਹ ਪਿਓਰ ਜਰਸੀ ਦੇ ਵਿੱਚ ਆ ਗਈ ਬੱਚੀ। ਪਹਿਲਾ ਸੂਆ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ 10 ਦਿਨ ਹੋ ਗਏ ਜੀ ਅੱਜ।
10 ਦਿਨਾਂ ਦੀ ਸੂਈ ਥੱਲੇ ਦੁੱਧ ਕਿੰਨਾ ਰੈਡੀ ਆ?
ਦੁੱਧ ਹੀ ਆਪਾਂ ਕਹੇ ਨੂੰ ਕੋਈ ਕਹੀ ਜਾਵੇ 11 ਕਿਲੋ ਦਵਾਂਗੇ ਹੁਣ।
11 ਕਿਲੋ ਰੈਡੀ ਦਾ।
ਹਾਂਜੀ ਹਾਂਜੀ, 10 ਦਿਨ ਹੀ ਹੋਇਆ ਹਲੇ।
ਨਾ ਬੱਚੀ ਦੇ ਹਿਸਾਬ ਨਾਲ ਮੈਨੂੰ ਲੱਗਦਾ ਵੀ ਯਾਰ ਦੁੱਧ ਦੇ ਥੱਲੇ ਵੱਧ ਹੋਣਾ ਚਾਹੀਦਾ।
ਦੁੱਧ ਹਾਂਜੀ, ਇਹਦੇ ਐ ਮਾਏ ਕਿਉਂ ਪਹਿਲਾਂ ਕਿਵੇਂ ਆਪਣੇ ਆ ਕੇ ਵਾਧੀਆਂ ਥੋੜੇ
ਉਪਰਾ ਵੀ ਮੰਨ ਜਾਂਦੀਆਂ ਨੇ ਕਈ ਵਾਰੀ।
ਦੁੱਧ ਘਰੇ ਉਹ 12 13 ਤੇ ਪਹੁੰਚੂਗੀ।
ਨਾ 12 13 ਦੁੱਧ ਖਰ ਬਹੁਤ ਹੋ ਜਾਂਦਾ, 12 13 ਵੀ ਹਨਾ ਕੋਈ ਬਾਈ ਟਪਾਰ ਜੀ ਵਾਲੀ ਗੱਲ ਵੀ ਨਹੀਂ ਕਰੀ ਬਈ, ਇੱਧਰ ਵੀ ਮਾਰਦੇ।
ਹਾਂਜੀ, ਹੁਣ 11 ਹੈਗਾ। ਟਾਈਮ ਸਾਜਰਾ।
ਇਹ ਤੇ ਵੀ ਮਾਰਦੇ ਲੇਵੇ ਤੇ ਅਗਲੇ ਬੰਨੇ ਕੈਮਰਾ, ਇੱਥੋਂ ਵੀ ਥਣ ਥੁਣ ਦਿਖਾ ਦੇ, ਦੂਰਾ ਥਣ ਲੱਗਿਆ।
ਤੇ ਬਾਕੀ ਹਾਂ ਬਾਡੀ ਬੂਡੀ ਦੀ ਚੰਗਾ, ਹਲੇ ਟਾਈਮ ਵੀ ਥੋੜਾ ਹੋਇਆ, ਹਲੇ ਚਵਾਈ ਦਾ ਟਾਈਮ ਸੱਜਣੋਂ ਪਿਆ।
ਹਲੇ ਟਾਈਮ ਥੋੜਾ ਹੋਇਆ। ਹਾਂ, ਥੋੜਾ 6 ਵਜੇ ਆਉਂਦੇ ਜੀ।
ਹਾਂ, ਉਹਨਾਂ ਨੂੰ ਆ ਜਾ ਸੱਜਣਾ, ਹੁਣ ਟਾਈਮ ਮੇਰਾ ਖਿਆਲ ਆ ਹਜੇ 12 ਕੁ ਦੇ ਲਗਭਗ ਹੋਊਗਾ ਜੀ, 12 1 ਵਜੇ ਦੇ ਲਗਭਗ ਹੋਊਗਾ।
ਹਾਂਜੀ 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 ਹਾਂਜੀ।
ਤੇ ਬਾਕੀ ਜਿਹੜੀ ਆਪਾਂ ਤੁਹਾਨੂੰ ਪਹਿਲੇ ਨੰਬਰ ਤੇ ਦਿਖਾਈ ਦੀ, ਬਾਈ ਕਹਿਣਗੇ ਬਾਲੀ ਬਾਜ਼ਾਰ ਜੇ ਲੱਗੀ ਖੜੇ, ਉਹਨੂੰ ਥੋੜੀਆਂ ਥੋੜੀਆਂ ਭਲਾ ਨੇ ਬਾਈ, ਹਨਾ?
ਹਾਂ ਹਾਂਜੀ, ਮਾੜੇ ਮਾੜੇ ਹੈਗੇ ਖਾਸ। ਉਹ ਦੁੱਧ ਬਣਾਉਂਦੇ, ਦੁੱਧ ਹੀ ਬਹੁਤ ਆ।
ਲੈ ਹੁਣ ਹਾਂ, ਇਹਦਾ 12 ਲੀਟਰ ਵਾਲੀ ਦਾ ਰੇਟ ਫਿਰ
ਹਾਂਜੀ, ਤਾਂ ਵੇ ਲੈਣ ਦੇਣੀ 70,000, ਲੈਣ ਦੇਣੀ 70 ਨਹੀਂ ਉਹ ਜਗ੍ਹਾ ਕਰਦਾ ਹਜ਼ਾਰ ਕਰਦਾ ਉਹ ਹਜ਼ਾਰ ਕਰਦਾ।
ਹੈ? ਉਹ ਹੋਰ ਵੀ ਕਰਦੇ ਮਾਨਤਾ ਨਾ ਹੈ। ਅੱਛਾ, ਉਹ ਬਾਕੀ ਹੁਣ ਮੇਰੇ ਬਿਨਾਂ ਕਹੀ ਬਾਈ ਨਾ, ਬਾਈ ਨੂੰ ਪਤਾ ਲੱਗ ਗਿਆ ਯਾਰ 6ਵੀਂ 7ਵੀਂ ਵੀਡੀਓ ਹੋ ਗਈ।
ਹਾਂਜੀ ਹਾਂਜੀ ਹਾਂਜੀ,
ਬਾਈ ਕਹਿੰਦਾ ਹੁਣ ਬੜਾ ਪੱਥਰ ਧਰਨ ਵਾਲੀ ਗੱਲ ਨਹੀਂ ਯਾਰ, ਬਾਈ ਤੂੰ ਪਹਿਲੀ ਫੇਰ ਵੀ ਖਿੱਚਦਾ ਨਾ ਕੰਮ, ਹੁਣ ਬਿਨਾਂ ਕਹੀ ਬਾਈ ਲੈਣ ਦੇਣ ਲੱਗ ਗਿਆ ਕਰਨ।
ਲੋੜ ਹੀ ਨਹੀਂ। ਹਾਂਜੀ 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 ਹਾਂਜੀ
ਹੌਲੀ ਹੌਲੀ ਅਗਲੀ ਵੀਡੀਓ 'ਚ ਸੱਜਣੋਂ ਮੈਨੂੰ ਕਹਿਣ ਦੀ ਲੋੜ ਹੀ ਨਹੀਂ ਪਿਆ ਕਰਨੀ, ਬਾਈ ਜਮੀ ਲੈਣ ਦੇਣ ਕਰ ਦਿਆ ਕਰੂਗਾ।
ਹਾਂਜੀ। ਨਹੀਂ ਆਪਾਂ ਹਾਂ ਹਾਂ ਦੇ ਦਾਂਗੇ ਜੀ।
35 ਦੀ ਦੇ ਦਾਂਗੇ, 35 ਚੋਂ ਛੋਟ ਛੱਪਾ ਕਰ ਦਾਂਗੇ, ਚੱਲ ਆਏ ਗਏ ਸੱਜਣ ਨੂੰ।
ਹਾਂ, ਕਰਦਾ 200-400 ਕਰਦਾ ਹੋਰ ਹੈ, ਕੋਈ ਗੱਲ ਨਹੀਂ।
ਅੱਛਾ, ਓਏ 5-400 ਨਾਲ ਛੋਟ ਛੱਪੇ ਨਾਲ ਕੋਈ ਡੰਗਰ ਮਹਿੰਗਾ ਨਹੀਂ ਹੁੰਦਾ ਹਨਾ ਬਾਈ।
ਹਾਂਜੀ, ਕੋਈ ਨਹੀਂ ਫਰਕ ਪੈਂਦਾ। ਹਾਂਜੀ ਹਾਂਜੀ, ਬੰਦਾ ਯਾਦ ਹੀ ਕਰ।
ਹੁਣ ਇਹਦੇ ਤੇ ਮਾਰਦੇ, ਇਹਦੀ ਫੇਸ ਕੁਆਲਿਟੀ ਵੀ ਚੈੱਕ ਕਰਾ ਦੇ, ਇਹ ਵੀ ਪਿਓਰ ਜਰਸੀ ਚ ਆ ਗਈ ਬਾਈ।
ਹਾਂਜੀ ਹਾਂਜੀ,
ਤੇ ਮੇਨ ਗੱਲ ਆ ਜਿਹੜੀ ਇਹਨਾਂ ਦੀ ਯਾਰ ਠੰਡੀਆਂ ਸੀਲ ਵਾਲੀਆਂ ਹੁੰਦੀਆਂ ਨੇ, ਚਾਹੇ ਜਵਾਕ ਚੋਈ ਜਾਣ।
ਠੰਡੀਆਂ ਵਾਧੂ। ਹਾਂਜੀ ਬਿਲਕੁਲ।
ਇਹਦਾ ਵੀ ਬਾਈ ਲੇਵਾ ਲੂਵਾ ਦਿਖਾ ਦੇ ਅੱਗੇ ਤੋਂ, ਥਣ ਥਣੌਟੇ ਇਹਨੂੰ ਵੀ ਚੰਗਾ ਲੱਗਿਆ। ਪਰ ਇਹਨਾਂ ਦੇ ਮੁਕਾਬਲੇ ਜੇ ਮੈਂ ਗੱਲ ਕਰ ਲਾਂ ਆਹ ਬੱਚੀ ਦੇ, ਇਹਦਾ ਸੂਆ ਵੀ ਵੱਡਾ ਤੇ ਥੋੜੀ ਜਿਹੀ ਨਾ ਇਹ ਬੱਚੀ ਸਾਂਭ ਚ ਘੱਟ ਆਈ ਹੋਈ ਆ ਹਨਾ।
ਹਾਂਜੀ ਹਾਂਜੀ, ਸਾਂਭੇ ਨਹੀਂ ਹੋਈ ਜੀ ਇਹ। ਹਾਂ, ਇਹ ਕਿੱਥੇ ਗਏ ਮੈਂ ਦੂਰ, ਇੱਕ ਦੂਰੋਂ ਆਈ ਹੀ ਆ।
ਹਾਂ, ਸਾਂਭੀ ਨਹੀਂ ਹੋਈ, ਸਾਂਭ ਚ ਘੱਟ ਆ। ਖੋਲ ਕੇ ਤੋਰਦਾ ਨੇ, ਕੋਈ ਗੱਲ ਨਹੀਂ, ਔਖਾ ਨਾ ਹੋ। ਅੱਛਾ, ਖੋਲ ਕੇ ਤੋਰ ਦੋ।
ਹਾਂ, ਥੋੜਾ ਥਕੇ ਮੱਝ ਵੱਧ ਦੂਰ, ਹਾਂ, 16 ਘੰਟੇ ਲੱਗ ਗਏ ਜੀ।
ਕਿੰਨੀ ਕੁ? ਅੱਛਾ, ਦੂਰੋਂ ਜ਼ਿਆਦੇ ਆਈ ਆ, ਬਾਟ ਖਿੱਚ ਕੇ ਆਈ ਆ ਬਾਈ, ਲੰਬੀ ਦੂਜੀ ਸਟੇਟ ਤੋਂ ਆਈ ਆ ਇਹ
ਬਾਤ ਇਹ ਖਿੱਚੀ ਹੋਈ ਆ। ਹਾਂਜੀ, ਦੁੱਧ ਆਈ ਜਾਊ, ਦੁੱਧ ਆਈ ਜਾਊ ਬੜੀ ਇਹ।
ਨਾ ਬੈੜੀ ਦੁੱਧ ਵਾਲੀ, ਉਹੀ ਗੱਲ ਆ ਬਾਈ, ਲੰਬਾਈ ਲੰਬੂਈ ਬਹੁਤ ਆ ਇਹਦੀ।
ਹਾਂਜੀ ਹਾਂਜੀ ਹਾਂ, ਛੋਟੂ ਹੱਕ ਦਿਆ ਕਰ।
ਤੇ ਇੱਥੇ ਤੋਂ ਸੱਜਣੋ ਥਣ ਥਣੌਟ ਦੇਖ ਸਕਦੇ ਹੋ ਇਹਦਾ ਵੀ। ਬਾਕੀ ਲੇਵਾ ਥੋੜਾ ਜਿਹਾ ਬੰਦ ਰੱਖਦੀ ਆ ਹਨਾ,
ਹਾਂ, ਬੰਦ ਲੈ ਵੀ ਇਹ ਦੁੱਧ ਹੈਗਾ
ਬਾ ਕਮਾਲ ਹੋ ਜੀ।
ਆ ਪੁੱਤ।
ਤੇ ਬਾਕੀ ਉਹੀ ਗੱਲ ਆ ਸੱਜਣੋ, ਲੰਬਾਈ ਲੰਬੂਈ ਬਹੁਤ ਆ ਤੇ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਲੰਬੀ ਲੰਬੀ ਤਾਂ ਹੈਗੀ ਆ ਬਾਈ, ਟਰੱਕ ਜਿੰਨੀ ਲੰਬੀ ਇਹ।
ਹਾਂਜੀ
ਤੇ ਲੇਵਾ ਥੋੜਾ ਜਿਹਾ ਅੰਦਰ ਨੂੰ ਰੱਖਦੀ ਆ ਧੱਕ ਜਾਦੇ, ਕਿਉਂਕਿ ਬਾਕੀ ਜੇ ਕਿਸੇ ਸਾਂਭ ਵਾਲੇ ਸੱਜਣ ਕੋਲ ਜਾਂਦੀ ਆ ਤਾਂ ਚਾਰ ਚੂਰ ਵਾਲੇ ਸੱਜਣ ਕੋਲੇ ਬਾਗੀ ਬਾਈ, ਜੇ ਭਰ ਗਈ ਨਾ ਫੇਰ ਬੱਚੀ ਵਧੀਆ ਰੁਪਈਆਂ ਦੀ ਬਣ ਜੂਗੀ।
ਹਾਂਜੀ, ਇਹ ਜੀ 15 ਮਜਬੂਰੀ ਆ ਇਹ ਜੀ ਬਾਈ ਨੂੰ, ਹੁਣ ਵੀ 12 ਕਿਲੋ ਆ।
ਜਦੋਂ ਨਾ ਉਹੀ ਗੱਲ ਆ ਸੱਜਣੋ, ਜਿਹਦੇ ਮੈਂ ਨਾ ਸਟਰਕਚਰ ਦੀ ਗੱਲ ਕਰ ਲੈਂਦੇ, ਢਾਂਚੇ ਦੀ, ਢਾਂਚਾ ਚੰਗਾ ਪਰ ਫਿੱਕੀ ਜ਼ਰੂਰ ਆ ਉੱਤੋਂ।
ਹਾਂਜੀ ਹਾਂਜੀ, ਇੱਕ ਹੀ। ਹਾਂਜੀ, ਇਹ ਕੱਲ੍ਹ ਹੀ ਆਈ ਹੈ ਜੀ।
ਇਹਦਾ ਸੂਆ ਕਿਹੜਾ ਜੀ?
ਇਹ ਤੀਜੇ ਸੂਈ ਆ।
ਤੀਜੇ ਸੂਏ ਸੂਈ ਹੋਈ ਆ।
ਹਾਂਜੀ, ਕੱਲ੍ਹ ਹੀ ਆਈ ਹੈ ਜੀ।
ਕੈ ਇੱਕ ਦਿਨਾਂ ਦੀ ਸੂਈ ਹੋਈ ਆ?
ਇਹ ਸੂਈ ਨੂੰ ਹੋ ਗਿਆ ਹਫ਼ਤਾ ਜੀ ਪੂਰਾ। ਹਾਂ, ਇੱਕ ਬੱਸੀ ਹੈ ਮਗਰ ਇਹ ਬੱਚੇ ਹੈ, ਇਹ ਬੱਸਾ ਜੀ।
ਇੱਕ ਹਫ਼ਤਾ। ਮਾਂਗਰ ਇਹਦੇ ਵੀ ਬੱਚੀ ਆ। ਇਹਦੇ ਮਾਂਗਰ ਬੱਚਾ ਕੀ ਆ? ਇਹਦੇ ਮਾਂਗਰ ਬੱਚਾ ਇੱਕ ਨੰਬਰ ਵਾਲੀ ਮਾਂਗਰ ਵੀ ਬੱਚੀ ਆ।
ਹਾਂ ਹਾਂਜੀ ਹਾਂਜੀ, ਦੁੱਧ 12 ਦਵਾਂਗੇ ਅੱਜ ਦੀ ਘੜੀ।
ਦੁੱਧ ਹੁਣ ਕਿੰਨਾ ਰੈਡੀ ਹੋਊਗਾ? ਅੱਜ ਆਪਾਂ 12 ਮਾਪ ਕੇ ਦੇਵਾਂਗੇ।
ਹਾਂਜੀ, 12 ਆ ਨਾਪ ਕੇ ਜੀ ਦਾ।
ਤੇ ਬਾਕੀ ਹਰੇਕ ਵੀਡੀਓ ਦੇ ਮਾਧਿਅਮ ਰਾਹੀਂ ਮੈਂ ਕਹਿਣਾ ਵੀ ਨਾ ਸੱਜਣੋ, ਘੱਟੋ ਘੱਟ ਜੇ ਸੋਤੋਂ ਆਇਆ ਨਹੀਂ ਜਾਂਦਾ ਦੋ ਡੰਗ ਜ਼ਰੂਰ ਚੋਇਆ ਕਰੋ, ਠੀਕ ਹੈ?
ਚਲੋ ਹਾਂਜੀ ਬੱਲੇ।
ਕਿਉਂਕਿ ਤੁਸੀਂ ਉਸ ਤੋਂ ਬਾਅਦ ਫੋਨ ਕਰਦੇ ਰਹਿਣੋ ਯਾਰ ਉਹ ਜਾਨਵਰ ਨੇ ਬਾਈ ਦੁੱਧ ਘੱਟ ਕੱਢਿਆ ਜੀ, ਜਾਂ ਉਹਦੇ ਥੱਲੇ ਇੰਨਾ ਹੈ ਨਹੀਂ ਤੇ ਬਾਈ ਨੇ ਉਹੀ ਕਹਿਤਾ।
ਹਾਂਜੀ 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 ਬੱਲੇ। ਹਾਂਜੀ, ਚੋਵੋ।
ਕਿਉਂਕਿ ਜਦੋਂ ਤੁਸੀਂ ਨੇ ਰੁਪਈਏ ਦੇਣੇ ਨੇ, ਕੋਈ ਬਾਈ ਮੂੰਹ ਤੇ ਖੜਾ ਹੈ ਵੀ ਇਹਨੇ ਕੋਈ ਪਾਟਿਆ ਹੋਇਆ ਨੋਟ ਜੇ ਤੁਸੀਂ ਦਿੱਤਾ ਨਾ ਪੈਰਾਂ 'ਚ ਮਾਰਨਾ ਬਾਈ ਨੇ ਕੱਢ ਕੇ ਨੋਟ, ਬਾਈ ਨੇ ਨਵੇਂ ਲੈਣੇ ਨੇ, ਤੇ ਫਰਜ਼ ਤੁਹਾਡਾ ਵੀ ਬਣਦਾ ਬਾਈ ਦੋ ਡੰਗ ਚੋਣ ਦਾ।
ਹਾਂਜੀ ਹਾਂਜੀ ਹਾਂਜੀ। ਹਾਂ, ਜਾਂ ਦੋ ਚੋਵੋ, ਤਿੰਨ ਚੋਵੋ, ਖੁੱਲੀ ਛੁੱਟਿਆ ਲੋਕ ਨਹੀਂ ਅਸੀਂ ਕਿਸੇ।
ਅੱਛਾ, 12 ਕਿਲੋ ਆਪਾਂ ਐ ਦੇਵਾਂਗੇ ਤਲਾ ਕੇ।
ਹਾਂਜੀ ਹਾਂਜੀ ਹਾਂਜੀ, ਅੱਜ ਦੀ ਘੜੀ ਹੈਗਾ, ਕੱਲ ਨੂੰ ਵੱਧ ਵੀ ਸਕਦੀ।
ਅੱਛਾ ਜੀ, ਮਤਲਬ 12 ਤੋਂ ਘਟਦਾ ਨਹੀਂ, 12 ਤੋਂ ਨਹੀਂ ਘਟਦਾ ਕੁਛ।
ਹਾਂਜੀ, ਨਹੀਂ ਨਹੀਂ ਜੀ, ਨਹੀਂ ਨਾ ਜੀ ਨਾ। ਹਾਂ, ਰੇਟ ਵੀਰੇ 37,000।
ਰੇਟ 12 ਕਿਲੋ ਦੇ ਹਿਸਾਬ ਨਾਲ ਹੈ?
37।
ਇਹਦੇ ਨਾਲੋਂ ਜ਼ਿਆਦਾ ਕਰੀ ਜਾਂਦਾ ਇਹਦਾ।
ਇਹ ਜਦ ਨੂੰ ਬਹੁਤ ਜ਼ਿਆਦਾ ਹੋ ਮੂਹਰੇ ਜਾਓ, ਇਹ ਪਹਿਲਾਂ ਵੀ ਆਈ ਆ, ਉਹ ਹੁਣ ਆਈ ਆ, ਉਹ ਮੈਨੂੰ ਪਤਾ 15 ਕਿਲੋ ਪਹੁੰਚਣਾ ਜੀ।
ਹੈ? ਬਾਹਰ ਆ ਇਹ ਵੀ ਅੱਛਾ, ਉਹ ਤਾਂ ਫਿੱਕੀ ਵੀ ਆ।
ਹਾਂਜੀ। ਹਾਂ, ਉਹ ਤਾਂ ਫਿੱਕੇ ਹੋ ਜਾਂਦੀ ਆ ਜੀ ਤਾਂ।
ਕਿੰਨੇ ਦੀ ਛੱਡ ਦਾਂਗੇ ਲਾਸਟ?
ਇੱਕੋ ਹੀ ਗੱਲ ਹੈ।
ਮੋਹਰਾਂ ਨੂੰ ਆ ਜਾ, ਕੌਲੇ ਉੱਲੇ ਨਾ ਹੋ ਹੁਣ।
ਹਾਂ, ਇੱਕੋ ਹੀ ਗੱਲ।
ਇੱਕ ਗੱਲ ਹੀ ਕਰਿਆ ਕਰ ਮੇਰੇ ਨਾਲ, ਦੂਜੀ ਦਾ ਕਰੀ ਨਾ ਕਰ।
35 ਦੇ ਦਾਂਗੇ, 35 ਬਾਰੇ ਖੀਰ ਆ ਜੀ।
ਹੈ? 35 ਚੋਂ ਵੀ ਕਰ ਦਾਂਗੇ ਛੋੜ ਛੱਪਾ।
ਜਾਂ ਮਾੜਾ ਮੋਟਾ ਕਰਦਾ ਮੈਂ।
ਆ ਮਾਨ ਤਾਨ ਤਾਂ ਕਰਨਾ ਪੈਂਦਾ, ਮਾਨ ਤਾਨ ਤਾਂ ਕਰਨਾ ਪੈਂਦਾ ਬਾਈ।
ਹਾਂ ਜੀ, ਨਹੀਂ ਬਸ ਉਹ ਤਾਂ ਉਹਦਾ ਕਰਦੇ ਆ ਜੀ, ਜ਼ਰੂਰੀ ਆ।
ਆ ਬੱਚੀ ਖੋਲ ਕੇ ਤੋਰ ਕੇ ਦਿਖਾ ਦੇ, ਫਿਰ ਪੁੱਛਦੇ ਆਂ ਡਿਟੇਲ ਇਹਦੀ ਆਪਾਂ। ਇਹ ਮੇਰਾ ਖਿਆਲ ਆਪਣੀ ਪਹਿਲੀ ਵੀਡੀਓ ਦੇ ਵਿੱਚ ਵੀ ਆਈ ਸੀ, ਹਨਾ?
ਇਹ ਪਾਈ ਸੀ ਦੁੱਧ ਦੀ ਔਖ ਸੀ ਸਾਨੂੰ, ਫਿਰ ਵੇਚੀ ਨਹੀਂ ਇਹ।
ਅੱਛਾ ਜੀ,
ਸਾਡੇ ਦੁੱਧ ਹੁਣ ਮੱਝ ਲਿਆਂਦੀ ਐ ਕਿ ਵੇਚ ਦਾਂਗੇ, ਮੰਗੀ ਬਹੁਤ ਆ।
ਅੱਛਾ, ਲੈ ਨਾ ਲੇਵਾ ਲੂਵਾ ਚੰਗਾ ਦਿਖਾਉਂਦੇ ਆ।
ਹਾਂ, ਲੇਬਾ ਦੁੱਧ ਪਹਿਲਾਂ ਥੋੜੀ ਫਿੱਕੀ ਹੋਈ ਭਰਨ ਲੱਗ ਗਈ ਆ।
ਹਾਂ, ਪਹਿਲਾਂ ਥੋੜੀ ਜਿਹੀ ਵੱਧ ਤੀ ਫਿੱਕੀ, ਹੁਣ ਥੋੜਾ ਪੈ ਗਿਆ ਫਰਕ।
ਹਾਂਜੀ, ਭਾਈ ਜੀ ਦੁੱਧ ਵੀ ਬਹੁਤ ਹੋ ਗਿਆ ਜੀ, 13 ਲੀਟਰ।
ਹਾਂ, ਫੇਸ ਕੁਆਲਿਟੀ ਚੰਗੀ ਆ ਇਹਦੀ, ਲੰਬਾਈ ਲੰਬੂਈ ਇਹਦੀ ਵੀ ਬਹੁਤ ਆ ਬਾਈ।
ਹਾਂ, ਦੁੱਧ ਵੀ ਵਧੀਆ ਹੋ ਗਿਆ।
ਇਹਦਾ ਵੀ ਲੇਵਾ ਲੂਵਾ ਅਗਲੇ ਬੰਨਿਓ ਦੇਖ ਸਕਦੇ ਹੋ, ਇਧਰੋਂ ਬੈਕ ਤੋਂ ਲੇਵਾ ਚੰਗਾ ਦਿਖਾਉਂਦੀ ਆ। ਬਾ ਕਮਾਲ ਹੋਈ।
ਪੁੱਤ।
ਇਹਦਾ ਸੂਆ ਕਿਹੜਾ ਜੀ?
ਇਹ ਵੀ ਇਹਦਾ ਦੂਜਾ ਹੀ ਆ, ਇਹਦਾ ਦੂਜਾ ਹੀ ਆ, ਬਿਲਕੁਲ ਸਹੀ।
ਅੱਛਾ, ਦੂਜਾ ਦੇਖਣ ਨੂੰ ਤੀਜਾ ਲੱਗਦੀ ਆ
ਹਾਂ ਜੀ, ਹਾਂ ਜੀ। ਤੇ ਦੇਖੋ ਲੱਗਦੇ ਫਿੱਕੀ ਕਰਕੇ, ਪਰ ਅਸੀਂ ਉਹ ਤਸੱਲੀ ਕਰਕੇ ਆਏ ਆ ਪੱਕੀ, ਇਹ ਦੂਜਾ ਹੀ ਆ।
ਨਾ। ਉਹੀ ਗੱਲ ਆ ਵੀ ਉੱਤੋਂ ਫਿੱਕੀ ਜ਼ਰੂਰ ਆ, ਪਰ ਜਿੱਦੀ ਕਿ ਇਹਦੀ ਬਾਡੀ ਉੱਤੋਂ ਓਡਾ ਕੁ ਤਾਂ ਇਹ ਲੇਵਾ ਲਈ ਫਿਰਦੀ ਆ ਨਾਲ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਅਗਲੇ ਬੰਨਿਓ ਵੀ ਲੇਵਾ ਲੂਆ ਦਿਖਾ ਦੇ ਬਾਈ, ਥਣ ਥਣੋਟ ਐਨ ਮਾਰਦੇ ਰਹੇ ਨਾ ਜਾਵੇ ਤਰਸ ਕਸਰ ਕਿਸੇ ਪਾਸਿਓਂ।
ਬਾਕੀ ਸੀਲੀ ਆ। ਠੀਕ ਹੈ ਜੀ।
ਹਾਂ ਜੀ, ਮਾੜਾ ਪੈਰ ਜਿਹਾ ਕਰਾ ਦੋ ਮਾਂਗਰੇ ਦਾ, ਮੁੰਡੇ ਨੂੰ ਦਿਖਾ ਦੇਣ ਦੇ ਨੇੜੇ ਲਾ ਕੇ ਕੈਮਰਾ।
ਹਾਂਜੀ
ਇਹਦਾ ਦੂਜਾ ਸੂਆ, ਕਿੰਨੇ ਦਿਨਾਂ ਦੀ ਸੂਈ ਹੋ ਗਈ ਤੇ ਕਿੰਨਾ ਦੁੱਧ ਰੈਡੀ ਦਾ ਹੋ ਗਿਆ?
ਹਾਂਜੀ।
ਉਹਨਾਂ ਨੂੰ ਆ ਜਾਓ ਜੀ।
ਇਹਨੂੰ ਵੀਰੇ ਸੂਈ ਨੂੰ ਹੋ ਗਏ ਸਹੀ 14 ਦਿਨ।
ਸਹੀ 14 ਦਿਨ।
ਹਾਂ, 14 ਦਿਨ।
ਬੱਚਾ ਕੀ ਆ ਨਾਲ ਇਹਦੇ?
ਇਹ ਬੱਸੀ ਆ ਜੀ ਇਹਦੇ।
ਇਹਦੇ ਮਗਰ ਬੱਚੀ ਆ, ਇਹਦੇ ਗੱਲ ਵੀ ਬੱਚੀ ਆ, ਮਤਲਬ ਇੱਕ ਦੇ ਮਗਰ ਬੱਚਾ ਜੇ ਆਪਾਂ ਗੱਲ ਕਰ ਲਈਏ।
ਹਾਂਜੀ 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 ਹਾਂ ਜੀ, ਇੱਕ ਦੇ ਮਗਰ ਬੱਸਾ ਜੀ। ਹਾਂਜੀ ਹਾਂ, ਇਹ 50 ਲੈਣ ਦੇਣ ਇਹਦਾ ਵੀ 35 ਲਵਾਂਗੇ।
13 ਕਿਲੋ ਦੁੱਧ ਆ ਇਹਦੇ, ਰੁਪਈਏ ਕਿੰਨੇ ਲਵਾਂਗੇ ਅੱਜ? ਇਹਦਾ 35 ਜ਼ਿਆਦਾ ਲੱਗਦਾ ਮੈਨੂੰ ਹੈ।
ਹਾਂ, ਨਹੀਂ ਜ਼ਿਆਦਾ ਨਹੀਂ ਲੱਗੇ, 33 ਦਾ ਪੜਨੇ ਲੱਗ ਗਿਆ ਜੀ।
33 ਲੱਗ ਗਿਆ, ਉਹ ਫਿਰ ਦੇ ਦਾ 33 ਦਾ ਖਾਸੇ ਲੱਗ ਗਏ ਤੇ ਮੇਰੇ ਅੰਗ ਦੇ ਹਿਸਾਬ ਨਾਲ ਹੈ।
ਹਾਂ, 33 ਲੱਗ ਗਏ। ਨਹੀਂ ਜੀ ਨਹੀਂ, ਦੁੱਧ ਬਹੁਤ ਆ, ਦੁੱਧ ਵਧੀ ਜਾਂਦੇ ਆ ਜੀ, ਦੁੱਧ ਵਧੀ ਜਾਂਦੇ ਆ।
ਓਏ ਫਿਰ ਹੁਣ ਵਧੀ ਤਾਂ ਜਾਊਗੀ ਜਿਵੇਂ ਜਿਵੇਂ ਸੇਵਾ ਕਰਾਂਗੇ ਹੈ।
ਹਜ਼ਾਰ ਸੌ ਦਾ ਤੁਹਾਡੇ ਗਏ ਤੇ 35 ਤੋਂ ਹਜ਼ਾਰ ਸੌ ਦਾ ਜੀ, ਹਜ਼ਾਰ ਸੌ ਦਾ ਤੁਹਾਡੇ ਗਏ ਤੇ।
ਉਹ ਛੱਡਣਾ ਪਊ 1000 ਤਾਂ ਸੱਜਣੋ ਤੁਹਾਨੂੰ ਮੈਂ ਕਰਾ ਦੂੰਗਾ, ਛੋਟਾ ਹੀ ਜੀ ਗੱਲ ਨਹੀਂ।
ਨਹੀਂ ਸੋ ਹਾਂਜੀ ਹਾਂਜੀ ਹਾਂਜੀ।
ਇਹ ਮਿਲੂਗੀ ਤੁਹਾਨੂੰ 34,000 ਦੀ ਫਿਕਸ ਰੇਟ ਤੇ 13 ਕਿਲੋ ਦੁੱਧ ਇਹਦੇ ਥੱਲੇ, ਚਾਹੇ ਚਾਰ ਡੰਗ ਬਾਈ ਕਹਿੰਦਾ ਆ ਕੇ ਜੋਖ ਲਿਓ, ਕੋਈ ਦਿੱਕਤ ਨਹੀਂ।
4 ਦਿਨ। ਹਾਂਜੀ, ਬਿਲਕੁਲ।
ਹੋਰ ਵੀ ਕਿ ਹੋਰ ਖੜੀ ਆ ਬੜੀ, ਕੋਈ ਹੋਰ ਦਿਖਾਉਣੀ ਹੈ?
ਆ 6.5 ਮਹੀਨੇ ਆ ਜੀ, ਆਪਣੇ ਸਾਹੀਵਾਲ ਲੈ ਕੇ ਆ।
6.5 ਮਹੀਨਿਆਂ ਦੀ ਗੱਭਣ ਸਾਹੀਵਾਲ, ਸੂਆ ਕਿਹੜਾ ਇਹਦਾ?
ਹਾਂਜੀ, ਸੂਆ ਦੂਜਾ ਜੀ, ਦੂਜਾ ਲੱਗੀ ਹੋਈ ਆ।
ਸੂਆ। ਅੱਛਾ, ਦੂਜੇ ਸੂਏ ਸੂਗੀ।
ਹਾਂਜੀ ਹਾਂਜੀ ਹਾਂ, ਦੂਜੇ ਸੂਗੀ।
ਪਹਿਲੇ ਸੂਏ ਕਿੰਨਾ ਕੁ ਦੁੱਧ ਪਾਇਆ ਨੇ?
ਪਹਿਲਾਂ ਵੀਰੇ ਮਾਲਕਾਂ ਨੇ ਦੱਸਿਆ 14 ਲੀਟਰ, ਸੀਲ ਠੰਡੀ ਬਥੇਰੀ ਆ।
ਉਹ ਮਾਲਕ ਤਾਂ ਉਹੀ ਦੱਸ ਦਿੰਦੇ ਹੁੰਦੇ ਨੇ ਕਈ ਵਾਰੀ ਵੇਚਣ ਵੂਚਣ ਦੇ ਮਾਰੇ ਲੋਕ।
ਨਹੀਂ ਚੰਗੀ, ਬੜੀ ਚੰਗੀ ਆ ਜੀ, ਬਾਕੀ ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਫੇਰੀ ਜਾਓ ਜੀ।
ਉਹ ਸਾਹੀਵਾਲ ਠੰਡੀਆਂ ਸੀਲ ਘੱਟੇ ਹੁੰਦੀਆਂ ਨੇ, ਇਹ ਠੰਡੀ ਸੀਲ ਆ ਬਾਈ।
ਹਾਂਜੀ ਹਾਂ, ਇਹ ਬਸ ਇਹ ਠੰਡੀ ਸੀਲ ਹੀ ਜ਼ਿਆਦੇ ਆ ਜੀ, ਤਾਂ ਹੀ ਲੈ ਲਈ ਆਪਾਂ।
ਅੱਛਾ ਅੱਛਾ, ਠੰਡੀ ਕਰਕੇ ਲੈ ਲਈ।
ਹਾਂ, ਤਾਂ ਹੀ ਬਾਹਰ ਕਰਦੇ ਆ ਜੀ ਤੇ ਹਾਂਜੀ, ਤਾਂ ਹੀ ਆਪਾਂ ਲਈ ਜਾਏ ਬੱਸੀ ਅੱਗੇ ਹੀ ਆ ਜੀ।
ਆਜੋ ਤੋੜ ਕੇ ਦਿਖਾ ਦਿਓ ਇਹਨੂੰ ਮਾੜੀ ਜੀ ਫਿਰ। ਲੈ ਸੱਜਣੋ, ਦੂਜੇ ਸੂਏ ਵਾਸਤੇ 6.5 ਮਹੀਨਿਆਂ ਦੀ ਗੱਭਣ ਹੈ,
ਹਾਂ ਜੀ, ਮਤਲਬ ਸੱਤਵਾਂ ਲੱਗਿਆ ਜੀ।
ਸੱਤਵਾਂ ਲੱਗਿਆ ਹੋਇਆ ਹੈ, 6.5 ਦੀ ਹੋ ਗਈ।
ਹਾਂਜੀ ਹਾਂਜੀ, ਠੰਡਾ ਟੀਕਾ ਲਵਾਇਆ ਹੋਇਆ।
ਅੱਛਾ ਜੀ, ਚਿਰ ਫਿਰ ਇਹਦਾ ਕਿੰਨੇ ਮਹੀਨੇ?
ਹਾਂਜੀ,
9 ਪੂਰੇ ਕਰਕੇ ਸੂਗੀ।
ਨੌਵੇਂ ਚ ਸੂ ਪੈਂਦੀ ਆ ਜੀ।
ਅੱਛਾ ਜੀ, ਤਾਂ ਬੱਚੀ ਚੰਗੀ ਆ।
ਹਾਂਜੀ, ਬੱਚੀ ਦਾ ਹਾਈਟ ਚੰਗੀ।
ਇਹ ਹੈਗੀ ਆ ਬਾਈ ਸਾਹੀਵਾਲ, ਹੁਣ ਮੈਂ ਲੇਵਾ ਤੇ ਤਾਂ ਤੁਹਾਨੂੰ ਦਿਖਾ ਨਹੀਂ ਸਕਦਾ, ਝੋਲੀ ਦਿਖਾ ਦੇਣਾ ਕਿਉਂਕਿ 6.5 ਮਹੀਨਿਆਂ ਦੀ ਗੱਭਣ ਹੈ।
ਹਾਂਜੀ, ਐ ਪੁੱਤ, ਪੁੱਤ ਆ ਜਾ ਸੋਹਣੀ ਆ, ਸੀਲ ਹੀ ਬਹੁਤ ਆ।
ਤੋਰ ਦੋ ਜੀ ਇਹਨੂੰ। ਤੇ ਬਾਕੀ ਜਾਨ ਜੂਨ ਤਾਂ ਇਹਨਾਂ 'ਚ ਹੁੰਦੀ ਆ ਬਾਈ, ਬਾ ਕਮਾਲ।
ਹਾਂ ਹਾਂ, ਸੀਲ ਹੀ ਜ਼ਿਆਦੇ ਆ ਥੋੜੀ, ਜਿੱਥੇ ਖੜ ਗਈ ਇੱਥੇ ਖੜ ਜਾਣਾ। ਇਹ ਪਤਾ ਆ
ਵੀ ਸ਼ਿਕਾਇਤ ਇਹ ਰਹਿੰਦੀ ਆ ਵੀ ਜ਼ਿਆਦਾ ਇਹਨਾਂ ਦੀਆਂ ਗਰਮ ਹੁੰਦੀਆਂ ਨੇ ਵਿੱਚ ਸਾਹੀਵਾਲ।
ਪਰ ਇਹ ਨਹੀਂ ਹੈਗੀ ਇਹ ਆ ਜੀ, ਇੱਥੇ ਖੁੱਲ ਗਈ ਇੱਥੇ ਖੜ ਜਾਣਾ ਇਹਨੇ।
ਬਾ ਕਮਾਲ ਹੋ ਜੀ। ਅੱਛਾ ਜੀ,
ਆ ਨਹੀਂ ਵੀ ਲੱਤ ਭੱਜੂਗੀ ਕਿਸੇ ਪਾਸਿਓਂ ਨਾ।
ਨਾ ਬੱਚੀ ਚੰਗੀ ਆ ਬਾਈ, ਕਈ ਵਾਰੀ ਸਾਹੀਵਾਲ ਬੱਚੀ ਦਾ ਕੋਈ ਸੱਜਣ ਹੁੰਦਾ ਸ਼ਕੀਨ।
ਹਾਂ ਇਹ ਪੁੱਤ ਆ ਜਾ ਉਰੇ।
ਬਾਹ ਲੈ ਚੱਲੋ ਜੀ।
ਉੱਥੇ ਬੰਦ ਕੋਈ
ਹਾਂ, ਇੱਥੇ ਹੀ ਬੰਦ ਹੋ ਲੈ। ਫੇਸ ਫੂਸ ਕੁਆਲਿਟੀ ਇੱਧਰ ਤੋਂ ਤੁਹਾਨੂੰ ਮੈਂ ਚੈੱਕ ਕਰਾ ਦੇਣਾ ਸੱਜਣੋ। ਬੱਚੀ ਚੰਗੀ ਆ, ਕੱਦ ਕਾਠ ਵਾਲੀ ਬੱਚੀ ਆ ਬਾਈ, ਤੇ ਕਲਰ ਕੁਲਰ ਚੰਗਾ। ਤੇ ਮੇਨ ਗੱਲ ਆ ਨਾ ਸਾਹੀਵਾਲ ਦੇ ਵਿੱਚ ਜਿਹੜਾ ਆ ਝਾਲਰ ਹੈ ਨਾ ਇਹਦਾ, ਆਹ ਝਾਲਰ ਵੀ ਮੈਨੇ ਰੱਖਦਾ ਹੁੰਦਾ। ਥੋੜੀ ਥੋੜੀ ਜਾਣਕਾਰੀ ਸੱਜਣੋ ਰੱਖਦਾ ਮੈਂ ਸਾਹੀਵਾਲ ਬਾਰੇ, ਬਾਹਲਾ ਤਾਂ ਮੈਨੂੰ ਪਤਾ ਨਹੀਂ।
ਨਾ ਦੇ ਲੋ, ਪੂਰੀ ਚੱਕ ਲੂਗੀ
ਹਾਂ, ਇਹਦੇ ਬਾਈ ਝਾਲਰ ਝੂਲਰ ਆ ਤੇ ਫੇਸ ਕੁਆਲਿਟੀ ਇਹਦੀ ਇਹ ਆ ਗਈ ਹੈ ਨਾ, ਪੂਰੇ ਜਿਹੇ ਰੰਗ ਚ ਆ ਗਈ, ਬਰਾਊਨ ਦੇ ਕਲਰ ਚ ਆ ਗਈ।
ਪੂਰੇ। ਹਾਂ ਜੀ, ਹਾਂ ਹਾਂ ਜੀ, ਬੱਚੀ ਹੈ ਚੰਗੀ।
ਇਹਦਾ ਕੀ ਰੇਟ ਕਰਦੇ ਆਪਾਂ
ਇਹ ਵੀਰੇ 35,000 ਆ ਜੀ।
ਹੈ?
ਇਹ ਨਾ ਜਾ ਕਿਤੇ ਸੋਚ ਤੇ 50 ਤੋਂ ਉੱਤੇ ਜਾਣਾ ਹੀ ਬਸ।
ਅੱਛਾ ਜੀ, 35 ਵੇ ਸਾਮੂਗਾ ਵੀ ਆਣਾ 2-2.5 ਮਹੀਨੇ ਜੀ।
ਹਾਂਜੀ ਹਾਂ, ਬਸ ਇਹ ਵਿੱਚੋਂ 1000 2000 ਦੇ ਫਰਕ ਪਊ, ਵੱਧ ਨਹੀਂ ਪੈਣਾ।
ਲੱਤ ਲੁੱਤ ਨਾ ਜੜਦੇ ਕਿਸੇ ਦੇ ਜਾ ਕੇ ਹੈ।
ਨਹੀਂ ਜੀ, ਇਹ ਨਸਲੀ ਵਾਲੀ ਚੰਗੇ ਘਰੋਂ ਰਿਸ਼ਤੇਦਾਰੀ ਚੋਂ ਆਈ ਆ।
ਅੱਛਾ
ਹਾਂਜੀ, ਜਾਨ ਬਸਾਉਣ ਚੋਂ ਆਈ ਹੋਈ ਆ। ਇਹ ਸੀਲੀ ਵਾਲੀ ਆ ਬੱਸੀ।
ਅੱਛਾ ਅੱਛਾ, ਦੇਖੀ ਹੋਈ ਆਪਾਂ ਨੇ, ਦੇਖੀ ਪਾਲੀ ਆ।
ਹਾਂ, ਬਾਕੀ ਨਹਾ ਦੇਖੀ ਹੋਈ ਆ, ਬਾਕੀ ਕਾਠ ਦੇਖ ਲਓ।
ਲੈ ਸੱਜਣੋ, ਇਹ ਸਾਹੀਵਾਲ ਵੀ ਜੇ ਕਿਸੇ ਸੱਜਣ ਦੇ ਆਈ ਪਸੰਦ ਤਾਂ ਬਾਈ ਨਾਲ ਕਰ ਲਿਓ ਕਨੈਕਟ, ਨਹੀਂ ਜਦੋਂ ਬਾਈ ਫਿਰ ਤਿਆਰ ਕਰੂਗਾ, ਤਿਆਰ ਕਰਕੇ ਆਪਣੀ ਵੀਡੀਓ ਦੇ ਰਾਹੀਂ ਵੇਚਾਂਗੇ ਇਹਨੂੰ।
ਹਾਂਜੀ, ਜਗ੍ਹਾ ਵਾਲੀ ਆ, ਉਵੇਂ ਦੇਖ ਲਓ, ਮੂਹਰੇ ਜਗ੍ਹਾ ਵਾਲੀ ਆ।
ਅੱਛਾ, ਇਹ ਵੀ ਹੁੰਦਾ ਸੀਨ ਕੋਈ।
ਹਾਂ ਹਾਂ ਜੀ, ਇਹ ਬਹੁਤ ਤਾਂ ਹੀ ਠੰਡੀ ਸੀ ਵੱਧਦਾ ਏ ਨਸਲ ਦਾ।
ਇਹਦਾ ਸਿੰਘ ਜੇ ਕਢਾ ਦਿੰਦੇ ਨੇ ਯਾਰ, ਵਾਲ ਜੇ ਆ ਜਾਂਦੇ ਨੇ।
ਹਾਂ, ਨਹੀਂ ਜੀ ਨਹੀਂ, ਇਹ ਹਾਂ ਜੀ, ਬਾਕੀ ਕਿਹੜਾ ਐ ਪਸ਼ੂ ਹੱਥ ਦੇ ਬਣ।
ਅੱਛਾ, ਲੈ ਇੱਕ ਵਾਰੀ ਤਰਸ ਇੱਧਰਲੀਆਂ ਗਾਵਾਂ ਤੇ ਹੋਰ ਮਾਰਦੇ ਕੈਮਰਾ, ਇੱਧਰਲੇ ਬੰਨੇ ਲਿਆ ਬਾਈ, ਸਟਾਰਟਿੰਗ ਤੋਂ ਲਾ ਕੇ ਮਾਰਦੇ। ਤੇ ਆਹ ਸੱਜਣੋ, ਇਹਨਾਂ ਚੋਂ ਕੋਈ ਵੀ ਗਾਂ ਤੁਹਾਨੂੰ ਪਸੰਦ ਆਉਂਦੀ ਹੈ, ਧੁਰ ਤੱਕ ਮਾਰਦੇ ਬਾਈ ਕੈਮਰਾ, ਬਾਈ ਨਾਲ ਕਨੈਕਟ ਕਰਕੇ ਨਾ ਤੁਸੀਂ ਖਰੀਦ ਸਕਦੇ ਹੋ। ਤੇ ਨੰਬਰ ਨਾ ਸੱਜਣੋ ਬਾਈ ਦਾ ਮੈਂ ਵੀਡੀਓ ਦੇ ਵਿੱਚ ਹੀ ਚੱਲੂਗਾ, ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ। ਇਹ ਹੈਗੀ ਆ ਪਹਿਲੇ ਸੂਏ ਦੀ 4 ਦੰਦ, 13 ਕਿਲੋ ਬੋਲੀ ਰੈਡੀ ਆ ਵੀ ਪਹਿਲੇ ਸੂਏ ਦੀ ਆ, 12 kg ਵਾਲੀ। ਆ ਹੈਗੀ ਆ ਬਾਈ ਤੀਜੇ ਸੂਏ ਦੀ, ਬੰਦ ਲੇਵਾ ਰੱਖਦੀ ਆ, ਇਹਦੇ ਥੱਲੇ ਵੀ 12 13 ਤਿਆਰ ਹੈ ਤੇ ਲੰਬਾਈ ਲੰਬੂਈ ਇਹਦੀ ਵੀ ਚੰਗੀ ਆ। ਤੇ ਆ ਗਈ ਮੇਰਾ ਖਿਆਲ ਆ ਦੂਜੇ ਸੂਏ ਦੀ, ਇਹਦੇ ਥੱਲੇ ਹੈਗਾ 13 ਕਿਲੋ ਰੈਡੀ।
ਹਾਂ ਜੀ, 13 ਕਿਲੋ।
ਇਹਨਾਂ ਚੋਂ ਕੋਈ ਵੀ ਬੱਚੀ ਤੁਹਾਨੂੰ ਸੱਜਣੋਂ ਪਸੰਦ ਆਉਂਦੀ ਹੈ, ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਖਰੀਦ ਸਕਦੇ ਆ, ਕਿਉਂਕਿ ਬਾਈ ਨੇ ਗਾਰੰਟੀ ਦਿੱਤੀ ਆ ਵੀ 2 ਡੰਗ 4 ਡੰਗ ਆਪਾਂ ਚਬਾ ਦਾਂਗੇ ਯਾਰ, ਕੋਈ ਵਹਿਮ ਨਹੀਂ ਹੈਗਾ ਇਸ ਗੱਲ ਦਾ।
ਹਾਂ, ਚਵਾ ਦਾਂਗੇ।
ਤੇ ਬਾਕੀ ਇਸੇ ਤਰ੍ਹਾਂ ਹੀ ਚੈਨਲ ਨੂੰ ਪਿਆਰ ਬਣਾਈ ਰੱਖਿਓ। ਅਗਲੀ ਵੀਡੀਓ ਕਿਸੇ ਹੋਰ ਫਾਰਮ ਤੋਂ ਲੈ ਕੇ ਮਿਲਦੇ ਆ ਸੱਜਣੋ, ਉਦੋਂ ਤੱਕ ਚੈਨਲ ਨਾਲ ਬਣੇ ਰਹੋ। ਧੰਨਵਾਦ।